ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਔਰ ਤੁਸੀਂ ਇਸ ਵੇਲੇ ਆਪਾਂ ਅ, ਅੰਮ੍ਰਿਤਸਰ ਦੇ ਸਭ ਤੋਂ ਪਹਿਲੇ ਉਸ ਪਿੰਡ ਤੇ ਮੌਜੂਦ ਹਾਂ ਜਿਸ ਪਿੰਡ ਚੋਂ ਜਿਹੜੀ ਸੀਗੀ ਹੜ੍ਹਾਂ ਦੀ ਸ਼ੁਰੂਆਤ ਹੋਈ ਸੀ, ਜਿਸ ਪਿੰਡ ਨੇ ਸਭ ਤੋਂ ਪਹਿਲਾਂ ਅ, ਹੜ੍ਹਾਂ ਨੇ ਜਿਹੜਾ ਜਿਸ ਪਿੰਡ ਨੂੰ ਸਭ ਤੋਂ ਪਹਿਲਾਂ ਆਪਣੀ ਚਪੇਟ ਦੇ ਵਿੱਚ ਲਿਆ ਸੀ। ਜੇਕਰ ਗੱਲ ਕਰਦੇ ਹਾਂ ਆਪਾਂ ਇਹ ਏਰੀਆ, ਪਹਿਲਾਂ ਤਾਂ ਕੋਠੀ ਦਿਖਾਉਣ ਲੱਗਾ, ਤੁਸੀਂ ਹਾਲ ਦੇਖ ਸਕਦੇ ਹੋ ਕਿ ਉਹ ਤਿੰਨ ਮੰਜ਼ਿਲਾ ਕੋਠੀ ਹੈ ਜਿਹੜੀ ਉਹ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਈ ਆ ਔਰ ਉਹ ਪੂਰੀ ਇੱਕ ਸਾਈਡ ਦੇ ਉੱਤੇ ਉਲਰ ਚੁੱਕੀ ਆ ਔਰ ਕੰਧਾਂ ਉਸ ਦੀਆਂ ਡਿੱਗ ਚੁੱਕੀਆਂ ਨੇ। ਔਰ ਸਾਹਮਣੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਧੂਸੀ ਬੰਦ ਹੁੰਦਾ ਸੀਗਾ ਜੋ ਕਿ ਟੁੱਟ ਚੁੱਕਿਆ ਹੈ। ਔਰ ਸਾਹਮਣੇ ਅ, ਜੇ ਜਿਸ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ, ਕੈਮਰਾਮੈਨ ਨੂੰ ਕਹੂੰਗਾ ਕਿ ਉਹ ਅ, ਰੋਡ ਵੀ ਦਿਖਾ ਦਿਓ ਕਿ ਉਹ ਰੋਡ ਵੀ ਪੂਰੀ ਤਰ੍ਹਾਂ ਦੇਖੋ ਕਿੰਨੀ ਕਿੰਨੀ ਨੀਵੀਂ ਆ ਔਰ ਰੋਡ ਸਾਰੀ ਜਿਹੜੀ ਆ ਉਹ ਰੁੜ ਚੁੱਕੀ ਆ। ਔਰ ਪਾਣੀ ਦਾ ਪੱਧਰ ਜੇਕਰ ਗੱਲ ਕਰੀਏ ਤਾਂ ਬੀਤੀ ਰਾਤ ਪਾਣੀ ਦਾ ਪੱਧਰ ਜਿਹੜਾ ਸੀਗਾ ਉਹ ਵੀ ਵਧਿਆ ਆ, ਜਿਸ ਦੇ ਨਾਲ ਜਿਹੜਾ ਪਾਣੀ ਦਾ ਵਹਾਅ ਜਿਹੜਾ ਇੱਥੇ ਬਹੁਤ ਤੇਜ਼ ਹੋ ਚੁੱਕਿਆ। ਔਰ ਦੱਸਣਾ ਚਾਹੁੰਦਾ ਕਿ ਇਹ ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ ਪਿੰਡ ਆ ਜਿਸ ਵਿੱਚ ਸਭ ਤੋਂ ਪਹਿਲਾਂ ਨੁਕਸਾਨ ਹੋਇਆ ਸੀ ਔਰ ਇਸ ਤੋਂ ਸ਼ੁਰੂਆਤ ਹੋਣ ਤੋਂ ਬਾਅਦ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਸੀਗਾ ਉਹ ਪਾਣੀ ਐਂਟਰ ਹੋਇਆ ਸੀਗਾ। ਔਰ ਇਸ ਤੋਂ ਬਾਅਦ ਜਿਹੜੀ ਪ੍ਰਕੋਪੀ ਜਿਹੜੀ ਸ਼ੁਰੂ ਹੋਈ ਸੀ ਸਾਰੀ ਇਸ ਜਗ੍ਹਾ ਦੇ ਉੱਤੋਂ ਸ਼ੁਰੂ ਹੋਈ ਸੀਗੀ। ਔਰ ਇਹ ਜਗ੍ਹਾ ਦੇਖੋ ਤੁਸੀਂ ਕਿ ਇਹ ਸਾਰੀ ਸੜਕ ਹੈ ਔਰ ਸੜਕ ਉੱਥੋਂ ਤੱਕ ਜਾਂਦੀ ਸੀ ਔਰ ਤੁਸੀਂ ਹੁਣ ਆਪ ਦੇਖ ਸਕਦੇ ਹੋ ਕਿ ਇਹ ਸੜਕ ਦੇ ਹਾਲਾਤ ਕੀ ਨੇ ਔਰ ਸੜਕ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਫੁੱਟ ਜਿਹੜੀ ਡੂੰਘੀ ਸੜਕ ਆ ਔਰ ਇਹ ਇਸ ਵੇਲੇ ਜਿਹੜੀ ਅਗਲੇ ਪਾਸੇ ਜਿਹੜੀ ਆ ਬਿਲਕੁਲ ਖਤਮ ਹੋ ਚੁੱਕੀ ਆ। ਔਰ ਘਰ ਵੀ ਤੁਹਾਨੂੰ ਬਾਰ-ਬਾਰ ਦਿਖਾ ਰਹੇ ਆ ਕਿ ਇਹ ਉਹ ਘਰ ਆ ਜਿਹੜਾ ਤੁਸੀਂ ਦੇਖੋ ਕਿ ਸਾਰਾ ਸਮਾਨ ਖਿਲਰ ਕੇ ਬਾਹਰ ਨੂੰ ਆ ਚੁੱਕਿਆ ਘਰ ਦਾ ਔਰ ਦੀਵਾਰ ਜਿਹੜੀ ਹੈ ਘਰ ਦੀ ਸਾਰੀ ਇੱਕ ਸਾਈਡ ਦੀ ਜਿਹੜੀ ਹੈ ਡਿੱਗੀ ਹੋਈ ਆ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿੰਨਾ ਦਰਦਨਾਕ ਮੰਜ਼ਰ ਹੋਊਗਾ। ਤਸਵੀਰਾਂ ਦੱਸ ਰਹੀਆਂ ਨੇ ਕਿ ਉਹ ਦੇਖੋ ਪੇੜਾਂ ਦੇ ਪੇੜ ਡਿੱਗੇ ਹੋਏ ਨੇ ਉੱਥੇ ਔਰ ਧੂਸੀ ਬੰਦ ਜਿਹੜਾ ਵੀ ਉਹ ਵੀ ਬਿਲਕੁਲ ਖਤਮ ਹੋ ਗਿਆ ਹੈ। ਔਰ ਜੇ ਗੱਲ ਕਰਦੇ ਆ ਉਸ ਪਿੰਡ ਦੇ ਵਿੱਚ ਤਾਂ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਘਰ ਜਿਹੜੇ ਆ ਉਹ ਨੁਕਸਾਨੇ ਗਏ ਆ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪਿੰਡ ਦੇ ਕੁਝ ਲੋਕ ਵੀ ਮੌਜੂਦ ਆ, ਜੇਕਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਸੰਬੰਧ ਵਿੱਚ।
ਸਰ ਅਸੀਂ ਅਸੀਂ ਪਿੰਡ 'ਚ ਪਹੁੰਚੇ, ਕਰਾਂਗੇ ਘੋਨੇਵਾਲ ਦੇ ਘੋਨੇਵਾਲ ਦੇ ਕੀ ਹਾਲਾਤ।
ਸਾਡੇ ਨਾਲ ਇਸ ਵੇਲੇ ਪਿੰਡ ਦੇ ਅ, ਜਿਹੜੇ ਸਾਬਕਾ ਸਰਪੰਚ ਜਿਹੜੇ ਨੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕੀ ਹਾਲਾਤ ਨੇ ਇਸ ਵੇਲੇ, ਰਾਤ ਦਾ ਪਾਣੀ ਦਾ ਕੀ ਮਾਹੌਲ ਸੀ?
ਹਾਲਾਤ ਦੇਖੋ ਜੀ, ਰਾਤ ਫੇਰ ਖੌਫਨਾਕ ਬਣ ਗਏ। ਮੇਰਾ ਖਿਆਲ ਸਾਡੇ ਲੋਕਾਂ ਨੇ ਫੇਰ ਰਾਤ ਜਿਹੜੀ ਜਾਗ ਕੇ ਕੱਢੀ, ਕਿਉਂਕਿ ਪਾਣੀ ਦਾ ਡਰ ਅੱਗੇ ਹੀ ਬੜਾ ਸੀ। ਇੱਕ ਗੁਰੂ ਮਹਾਰਾਜ ਨੇ ਇਹ ਬੜੀ ਕਿਰਪਾ ਕੀਤੀ ਸੀ ਜਿਹੜੀ ਸਵੇਰੇ ਧੁੱਸੀ ਟੁੱਟੀ ਆ, ਜੇ ਰਾਤ ਟੁੱਟ ਜਾਂਦੀ ਧੁੱਸੀ ਤੇ ਪਿੰਡ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਣਾ ਸੀ। ਤੇ ਹੁਣ ਚਲੋ ਪਿੰਡ ਦੇ ਵਿੱਚ ਪਾਣੀ ਜਿਹੜਾ ਵਾ ਥੱਲੇ ਚਲੇ ਗਿਆ ਵਾ। ਸੰਗਤਾਂ ਨੇ ਦੂਰੋਂ ਦੂਰੋਂ ਜਿਹੜਾ ਵਾ ਬੜਾ ਹਰ ਰਾਸ਼ਨ, ਹਰ ਤਰੀਕੇ ਦੀ ਜਿਹੜੀ ਉਹ ਚੀਜ਼ ਪਹੁੰਚਾਈ ਆ।
ਰਾਤ ਪਾਣੀ ਕਿੰਨਾ ਕੁ ਆਇਆ ਇੱਥੇ, ਕਿੰਨੇ ਕੁ ਫੁੱਟ ਵਧਿਆ?
ਪਾਣੀ ਘੱਟੋ ਘੱਟ ਹੀ ਪੰਜ ਫੁੱਟ ਵੱਧ ਗਿਆ ਸੀ ਜੀ, ਜਿੱਥੇ ਆਪਣਾ ਸਾਡੇ ਪਿੰਡ ਨੂੰ ਬਿਲਕੁਲ ਨਾਲ ਸੜਕ ਜਾਂਦੀ ਆ। ਇਹ ਸਾਰਾ ਸੁੱਕ ਗਿਆ, ਜਿਹੜਾ ਜਿੰਨਾ ਪਾਣੀ ਤੁਸੀਂ ਦੇਖ ਰਹੇ ਹੋ ਪਹਿਲਾਂ ਲਹਿ ਗਿਆ ਸੀ ਸਾਰਾ, ਜਿਹੜਾ ਛੱਬੀ ਤਰੀਕ ਨੂੰ ਆਇਆ ਸੀ। ਪਰ ਇਹ ਰਾਤ ਰਾਤ ਹੀ ਪਾਣੀ ਜਿਹੜਾ ਵਾ ਫੇਰ ਆਇਆ ਵਾ।
ਕੀ ਹਾਲਾਤ ਨੇ ਇਸ ਵੇਲੇ ਪਿੰਡ ਦੇ? ਸਾਹਮਣੇ ਘਰ ਦੇਖ ਰਹੇ ਆ, ਪਿੰਡਾਂ 'ਚ ਵੀ ਪਤਾ ਲੱਗਾ ਵੀ ਜਿਹੜਾ ਬਹੁਤ ਸਾਰੇ ਜਿਹੜੇ ਮਜ਼ਦੂਰ ਵਰਗ ਦੇ ਲੋਕ ਆ ਉਹਨਾਂ ਦੇ ਘਰ ਡਿੱਗ ਚੁੱਕੇ ਨੇ, ਬਹੁਤ ਸਾਰਾ ਨੁਕਸਾਨ ਹੋਇਆ।
ਮਜ਼ਦੂਰ ਵਰਗ ਵੀ ਹੈਗੇ ਜੀ, ਸਾਡੇ ਜੱਟ ਭਰਾ ਵੀ ਜਿਹੜੇ ਆ, ਉਹਨਾਂ ਨੇ ਉਹ ਵੀ ਦਿਹਾੜੀਦਾਰੀ ਕਰਕੇ ਆਪਣਾ ਕਮਰੇ ਕਮਰੇ ਬਣਾਏ ਸੀ। ਕਾਫੀ ਜਿਹੜੇ ਸਾਡੇ ਪਿੰਡ ਕਮਰੇ ਵੀ ਜਿਹੜੇ ਆ ਉਹ ਡਿੱਗੇ ਨੇ। ਇਹ ਕੋਠੀ ਵੀ ਤੁਸੀਂ ਦੇਖ ਰਹੇ ਵੀ ਡਿੱਗੀ ਆ। ਹੋਰ ਗਰੀਬ ਬੰਦੇ ਜਿਹੜੇ ਉਹਨਾਂ ਦੇ ਘਰ ਬਹਿ ਵੀ ਗਏ ਨੇ ਤੇ ਕੋਠੀ ਵੀ ਡਿੱਗੀ। ਉਹਨਾਂ ਨੂੰ ਸਾਨੂੰ ਇਹ ਸਤਾਉਣ ਡਿਆ ਵੀ ਉਹਨਾਂ ਦੇ ਜਿਹੜੇ ਘਰ ਵਗੈਰਾ ਠੀਕ ਕਰਨੇ ਉਹ ਕਿਹੜੇ ਤਰੀਕੇ ਨਾਲ ਕਰਨੇ ਆ। ਚਲੋ ਗੁਰੂ ਮਹਾਰਾਜ ਬੜੀ ਕਿਰਪਾ ਵਾਲਾ ਵਾ, ਉਹ ਹਰ ਰਾਹ ਕੱਢ ਲੈਂਦਾ ਵਾ, ਠੀਕ ਕਰਨ ਲਈ ਕਰੇਗਾ। ਤੁਸੀਂ ਆਪਣਾ ਜਦੋਂ ਪਾਣੀ ਅਜੇ ਚੜ੍ਹਦਾ ਸੀ ਉਧਰ ਰਾਤ ਤੁਸੀਂ ਸਾਰੇ ਪੱਤਰਕਾਰ, ਡੀਸੀ ਸਾਹਿਬ, ਸਾਡੇ ਮੰਤਰੀ ਸਾਹਿਬ ਇੱਥੇ ਹੀ ਫਿਰ ਅਸੀਂ ਕਿਉਂਕਿ ਪਾਣੀ ਸਾਡੇ ਤੇ ਪਾਣੀ ਆ ਗਿਆ, ਅਸੀਂ ਸੁਣ ਰਹੇ ਹਾਂ ਤੁਸੀਂ ਤੋਂ ਵੀ ਅਗਲੇ ਬੰਨੇ ਵੀ ਤੁਸੀਂ ਟੁੱਟ ਗਈ, ਹੁਣ ਨਿਕਲ ਚੱਲੋ। ਤੁਹਾਡੀ ਵੀ ਬੜੀ ਮਿਹਰਬਾਨੀ ਹੈ ਜਿਹੜਾ ਤੁਸੀਂ ਪਾਣੀ ਦੇ ਵਿੱਚ ਵੀ ਚਲੋ ਆ ਕੇ ਪਤਾ ਸਾਡਾ ਲੈਂਦੇ ਰਹੇ ਹੋ ਜੀ।
ਜੇ ਗੱਲ ਕਰਦੇ ਹਾਂ ਆਪਾਂ, ਇੱਥੋਂ ਸਟਾਰਟਿੰਗ ਹੈ, ਇਹ ਪਿੰਡ ਉਹ ਆ ਜਿੱਥੇ ਅੰਮ੍ਰਿਤਸਰ ਦਾ ਪਹਿਲਾ ਪਿੰਡ ਆ ਔਰ ਇੱਥੋਂ ਪਾਣੀ ਆਉਣਾ ਸਟਾਰਟ ਹੋਇਆ। ਇਹ ਤਬਾਹੀ ਇੱਥੋਂ ਸ਼ੁਰੂ ਹੋਈ ਅੰਮ੍ਰਿਤਸਰ ਦੀ ਸਾਰੀ। ਮੰਜ਼ਰ ਕੀ ਸੀ ਉਸ ਸਮੇਂ ਦਾ?
ਮੰਜ਼ਰ ਤੇ ਬਹੁਤ ਖਤਰਨਾਕ ਸੀ ਜੀ। ਜਦੋਂ ਆਪਣਾ ਪਾਣੀ ਆਇਆ ਉਦੋਂ ਤਾਂ ਇਉਂ ਲੱਗਦਾ ਸੀ ਸਾਨੂੰ ਵੀ ਆਪਣਾ ਮੇਰੇ ਖਿਆਲ ਕੋਈ ਬਚਣਾ ਨਹੀਂ ਆ, ਪਰ ਸਾਡੇ ਪਿੰਡ ਸੰਤ ਬਾਬਾ ਸਰੈਣ ਸਿੰਘ ਦੀ ਭੂਰੀ ਵਾਲੇ ਬਾਬਾ ਬੁੱਢਾ ਸਾਹਿਬ ਦੀ ਉਹਨਾਂ ਨੇ ਜਾ ਕੇ ਸਮਾਧ ਤੇ ਸਾਰੀ ਸੇਵਾ ਕੀਤੀ, ਉਹਨਾਂ ਦੀ ਕਿਰਪਾ ਵਾ। ਇੱਥੇ ਪੀਰਾਂ ਦੀ ਜਗ੍ਹਾ ਬੜੀ ਪੁਰਾਣੀ ਆ, ਉਹ ਵੀ ਉਹਨਾਂ ਦੇ ਬ੍ਰਦਰ ਹੀ, ਉਹਨਾਂ ਦੀ ਕਿਰਪਾ ਹੋਣ ਕਰਕੇ ਅੱਜ ਦੇ ਦਿਨ ਇੱਥੇ ਜਿਹੜੀ ਹੈ ਬੜੀ ਭਾਰੀ ਸਿੰਝ ਲੱਗਦੀ ਸੀ ਇਲਾਕੇ ਸਾਰੇ ਨੂੰ ਪਤਾ ਵਾ, ਬਹੁਤ ਦੂਰੋਂ ਦੂਰੋਂ ਬੜੇ ਬੜੇ ਪਹਿਲਵਾਨ ਆਉਂਦੇ ਸੀ। ਸਾਡਾ ਇਲਾ- ਪਿੰਡ ਜਿਹੜਾ ਵਾ ਬੜੀ ਮਤਲਬ ਧੂਮ ਧਾਮ ਦੇ ਨਾਲ ਬੜਾ ਖਰਚਾ ਕਰਕੇ ਦਸ ਬਾਰਾਂ ਲੱਖ ਰੁਪਇਆ ਲਾ ਕੇ ਪਹਿਲਵਾਨ ਕਬੱਡੀਆਂ ਵਗੈਰਾ ਜੋ ਘੋਲ ਕਰਾਉਣ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਕਰਾਉਂਦੇ ਸਾਂ। ਤੇ ਚਲੋ ਮਹਾਰਾਜ ਨੂੰ ਜੋ ਮਨਜ਼ੂਰ ਸੀ ਉਹੀ ਹੋ- ਹੋਣਾ ਸੀ। ਤੇ ਸ- ਆਪਣਾ ਮੈਂ ਹੁਣ ਸਰਕਾਰ ਨੂੰ ਤੇ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਦੋਵੇਂ ਬੰਨੇ ਪਿੰਡਾਂ ਤੋਂ ਅ, ਅ, ਆਪਣਾ ਜਿਹੜਾ ਰਸਤਾ ਵਾ ਦੋਵੇਂ ਬੰਨੇ ਟੁੱਟ ਗਿਆ ਵਾ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਸੰਪਰਕ ਟੁੱਟਾ ਹੋਇਆ ਵਾ। ਇੱਕ ਨਿੱਕੀ ਜਿਹੀ ਮਾਛੀ ਵਾਲ ਥਾਣੀ ਗਲੀ, ਉੱਥੋਂ ਦੀ ਸਾਰੇ ਲੰਘ ਲੁੰਘ ਕੇ ਆਉਂਦੇ ਨੇ। ਇਹ ਅਪੀਲ ਕਰਨੀ ਚਾਹੁੰਦਾ ਵੀ ਸੰਗਤਾਂ ਨੂੰ ਵੀ ਤੇ ਕਾਰ ਸੇਵਾ ਵਾਲਿਆਂ ਨੂੰ ਚਾਹੇ ਹੋਰ, ਇਹ ਸਾਡਾ ਜਿਹੜਾ ਬੰਨ ਬੰਨ ਜਾਵੇ ਤੇ ਆਪਣਾ ਜਿਹੜਾ ਸਾਡਾ ਪਿੰਡ ਦੀ ਆਵਾਜਾਈ ਜਿਹੜੀ ਉਹ ਚੱਲ ਸਕੇ ਜੀ।
ਪਾਣੀ ਦੀ ਪ੍ਰੈਸ਼ਰ ਦੇਖ ਸਕਦੇ ਹਾਂ ਬਹੁਤ ਤੇਜ਼ ਹੈ। ਪਹਿਲਾਂ ਵੀ ਇਦਾਂ ਸੀਗਾ ਕਿ ਇਹ ਰਾਤ ਦਾ ਸਿਰ ਦਾ ਹੈ?
ਨਹੀਂ, ਸਵੇਰ ਦਾ ਇਹ ਬਿਲਕੁਲ ਸੁੱਕ ਗਿਆ ਜੀ। ਇੱਥੋਂ ਮਾੜਾ ਮੋਟਾ ਵਿੱਚੋਂ ਦੀ ਲੋਕ ਲੰਘਣ ਡੈ ਪਏ ਸੀ, ਆਪਣਾ ਅਹ, ਅਹ, ਗੋਡੇ ਗੋਡੇ ਪਾਣੀ ਜਿਹਾ ਇੰਨਾ ਕੁ ਰਹਿ ਗਿਆ ਸੀ, ਪਰ ਹੁਣ ਤੁਸੀਂ ਵੇਖ ਰਹੇ ਹੋ ਹੁਣ ਤੇ ਕੋਈ ਲੰਘ ਹੀ ਨਹੀਂ ਸਕਦਾ, ਫੇਰ ਉਸੇ ਤਰ੍ਹਾਂ ਹੀ ਛੱਲਾਂ ਮਾਰ ਰਿਹਾ ਵਾ ਜੀ।
ਆਹ ਸਾਹਮਣੇ ਦੇਖ ਰਹੇ ਆ ਸੜਕ ਸੀਗੀ, ਸੜਕ ਦਾ ਹਾਲ ਕੀ ਹੋ ਗਿਆ, ਕਿੰਨੇ ਕਿੰਨੇ ਫੁੱਟ ਡੂੰਘੀ ਸੜਕ ਜਿਹੜੀ ਉਹ ਗਾਇਬ ਹੋ ਗਈ।
ਸਰ ਸੜਕ ਤੁਸੀਂ ਤੋੜ ਤਾਂ ਕੀ ਦੇਖਿਓ, ਮੈਂ ਨਾ ਵੀ ਪਤਾ ਨਹੀਂ ਕਿਹੜੇ ਆਪਣਾ ਪਾਣੀ ਦੇਵਤਾ ਉਹ ਕਿੱਡੀਆਂ ਕਿੱਡੀਆਂ ਮਸ਼ੀਨਾਂ ਨੇ, ਆਪਾਂ ਕਿੱਡੀਆਂ ਮਸ਼ੀਨਾਂ ਲਾਉਂਦੇ, ਇਹ ਨਹੀਂ ਟੁੱਟਦੀ, ਇਹ ਤੇ ਮਿੰਟ ਚੋਂ ਦੀ ਸਾਰੀਆਂ ਤੋੜ ਦਿੱਤੀਆਂ ਨੇ। ਇਹ ਤੇ ਮਹਾਰਾਜ ਨੂੰ ਪਤਾ ਵੀ ਉਹਦੇ ਆਪਣਾ ਪਾਣੀ ਦੇਵਤਾ ਨੂੰ ਚਾਹੇ ਪਤਾ ਵੀ ਕੀ ਕੀ ਵਿੱਚ ਆਉਂਦਾ ਵਾ, ਉਹ ਬੜੇ ਬੜੇ ਦਰਖਤ ਤੋੜ ਦਿੰਦਾ ਜੀ। ਆਪਣਾ ਸਾਰਾ ਕੁਝ ਤੁਹਾਡੇ ਸਾਹਮਣੇ ਵੇਖੋ ਪਿੰਡ ਦਾ ਕਿੰਨਾ ਨੁਕਸਾਨ ਹੋਇਆ ਵਾ। ਸਰਕਾਰਾਂ ਇਹ ਵੀ ਅਪੀਲ ਕਰਨਾ ਚਾਹੁੰਦਾ ਵੀ ਸਾਡਾ ਬਾਰਡਰ ਬੈਲਟ ਆ ਜਿਹੜੀ ਇਹ ਗੰਨਾ ਬਹੁਤ ਲਾਉਂਦੇ ਆ, ਪਰ ਸਰਕਾਰਾਂ ਜਿਹੜੀਆਂ ਗੰਨੇ ਦਾ ਵਾ ਕੁਝ ਨਹੀਂ ਦਿੰਦੇ ਜੀ।
ਸੋ ਇਹ ਤੁਹਾਨੂੰ ਉਹ ਪਿੰਡ ਦਿਖਾ ਰਹੇ ਆ ਜਿਹੜਾ ਪਹਿਲਾ ਪਿੰਡ ਸੀਗਾ ਜਿੱਥੋਂ ਜਿਹੜੀ ਇਹ ਤਬਾਹੀ ਦੇ ਮੰਜ਼ਰ ਦੀ ਸ਼ੁਰੂਆਤ ਹੋਈ। ਅੰਮ੍ਰਿਤਸਰ ਤਹਿਸੀਲ ਦਾ ਇਹ ਸਭ ਤੋਂ ਪਹਿਲਾ ਪਿੰਡ ਆ ਔਰ ਅੰਮ੍ਰਿਤਸਰ ਦਾ ਵੀ ਇਹ ਪਹਿਲਾ ਪਿੰਡ ਆ। ਔਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਜਿਹੜਾ ਪਾਣੀ ਦਾ ਪ੍ਰੈਸ਼ਰ ਵੀ ਬਹੁਤ ਤੇਜ਼ ਆ। ਰਾਤ ਜਿਹੜਾ ਸਰਪੰਚ ਸਾਹਿਬ ਦੇ ਦੱਸਣ ਮੁਤਾਬਕ ਜਿਹੜਾ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਜਿਸ ਕਰਕੇ ਜਿਹੜਾ ਸੀਗਾ ਇੰਨਾ ਨੁਕਸਾਨ ਹੋ ਗਿਆ ਹੈ ਔਰ ਹੁਣ ਫਿਰ ਪਾਣੀ ਜਿਹੜਾ ਬਹੁਤ ਤੇਜ਼ ਹੋ ਗਿਆ ਹੈ। ਅ, ਅੰਮ੍ਰਿਤਸਰ ਦੇ ਸਭ ਤੋਂ ਪਹਿਲੇ ਉਸ ਪਿੰਡ ਤੇ ਮੌਜੂਦ ਹਾਂ ਜਿਸ ਪਿੰਡ ਚੋਂ ਜਿਹੜੀ ਸੀਗੀ ਹੜ੍ਹਾਂ ਦੀ ਸ਼ੁਰੂਆਤ ਹੋਈ ਸੀ, ਜਿਸ ਪਿੰਡ ਨੇ ਸਭ ਤੋਂ ਪਹਿਲਾਂ ਅ, ਹੜ੍ਹਾਂ ਨੇ ਜਿਹੜਾ ਜਿਸ ਪਿੰਡ ਨੂੰ ਸਭ ਤੋਂ ਪਹਿਲਾਂ ਆਪਣੀ ਚਪੇਟ ਦੇ ਵਿੱਚ ਲਿਆ ਸੀ। ਜੇਕਰ ਗੱਲ ਕਰਦੇ ਹਾਂ ਆਪਾਂ ਇਹ ਏਰੀਆ, ਪਹਿਲਾਂ ਤਾਂ ਕੋਠੀ ਦਿਖਾਉਣ ਲੱਗਾ, ਤੁਸੀਂ ਹਾਲ ਦੇਖ ਸਕਦੇ ਹੋ ਕਿ ਉਹ ਤਿੰਨ ਮੰਜ਼ਿਲਾ ਕੋਠੀ ਹੈ ਜਿਹੜੀ ਉਹ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਈ ਆ ਔਰ ਉਹ ਪੂਰੀ ਇੱਕ ਸਾਈਡ ਦੇ ਉੱਤੇ ਉਲਰ ਚੁੱਕੀ ਆ ਔਰ ਕੰਧਾਂ ਉਸ ਦੀਆਂ ਡਿੱਗ ਚੁੱਕੀਆਂ ਨੇ। ਔਰ ਸਾਹਮਣੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਧੂਸੀ ਬੰਦ ਹੁੰਦਾ ਸੀਗਾ ਜੋ ਕਿ ਟੁੱਟ ਚੁੱਕਿਆ ਹੈ। ਔਰ ਸਾਹਮਣੇ ਅ, ਜੇ ਜਿਸ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ, ਕੈਮਰਾਮੈਨ ਨੂੰ ਕਹੂੰਗਾ ਕਿ ਉਹ ਅ, ਰੋਡ ਵੀ ਦਿਖਾ ਦਿਓ ਕਿ ਉਹ ਰੋਡ ਵੀ ਪੂਰੀ ਤਰ੍ਹਾਂ ਦੇਖੋ ਕਿੰਨੀ ਕਿੰਨੀ ਨੀਵੀਂ ਆ ਔਰ ਰੋਡ ਸਾਰੀ ਜਿਹੜੀ ਆ ਉਹ ਰੁੜ ਚੁੱਕੀ ਆ। ਔਰ ਪਾਣੀ ਦਾ ਪੱਧਰ ਜੇਕਰ ਗੱਲ ਕਰੀਏ ਤਾਂ ਬੀਤੀ ਰਾਤ ਪਾਣੀ ਦਾ ਪੱਧਰ ਜਿਹੜਾ ਸੀਗਾ ਉਹ ਵੀ ਵਧਿਆ ਆ, ਜਿਸ ਦੇ ਨਾਲ ਜਿਹੜਾ ਪਾਣੀ ਦਾ ਵਹਾਅ ਜਿਹੜਾ ਇੱਥੇ ਬਹੁਤ ਤੇਜ਼ ਹੋ ਚੁੱਕਿਆ। ਔਰ ਦੱਸਣਾ ਚਾਹੁੰਦਾ ਕਿ ਇਹ ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ ਪਿੰਡ ਆ ਜਿਸ ਵਿੱਚ ਸਭ ਤੋਂ ਪਹਿਲਾਂ ਨੁਕਸਾਨ ਹੋਇਆ ਸੀ, ਔਰ ਇਸ ਤੋਂ ਸ਼ੁਰੂਆਤ ਹੋਣ ਤੋਂ ਬਾਅਦ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਸੀਗਾ ਉਹ ਪਾਣੀ ਐਂਟਰ ਹੋਇਆ ਸੀਗਾ। ਔਰ ਇਸ ਤੋਂ ਬਾਅਦ ਜਿਹੜੀ ਪ੍ਰਕੋਪੀ ਜਿਹੜੀ ਸ਼ੁਰੂ ਹੋਈ ਸੀ ਸਾਰੀ ਇਸ ਜਗ੍ਹਾ ਦੇ ਉੱਤੋਂ ਸ਼ੁਰੂ ਹੋਈ ਸੀਗੀ। ਔਰ ਇਹ ਜਗ੍ਹਾ ਦੇਖੋ ਤੁਸੀਂ ਕਿ ਇਹ ਸਾਰੀ ਸੜਕ ਹੈ ਔਰ ਸੜਕ ਉੱਥੋਂ ਤੱਕ ਜਾਂਦੀ ਸੀ, ਔਰ ਤੁਸੀਂ ਹੁਣ ਆਪ ਦੇਖ ਸਕਦੇ ਹੋ ਕਿ ਇਹ ਸੜਕ ਦੇ ਹਾਲਾਤ ਕੀ ਨੇ। ਔਰ ਸੜਕ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਫੁੱਟ ਜਿਹੜੀ ਡੂੰਘੀ ਸੜਕ ਆ, ਔਰ ਇਹ ਇਸ ਵੇਲੇ ਜਿਹੜੀ ਅਗਲੇ ਪਾਸੇ ਜਿਹੜੀ ਆ ਬਿਲਕੁਲ ਖਤਮ ਹੋ ਚੁੱਕੀ ਆ। ਔਰ ਘਰ ਵੀ ਤੁਹਾਨੂੰ ਬਾਰ-ਬਾਰ ਦਿਖਾ ਰਹੇ ਆ ਕਿ ਇਹ ਉਹ ਘਰ ਆ ਜਿਹੜਾ ਤੁਸੀਂ ਦੇਖੋ ਕਿ ਸਾਰਾ ਸਮਾਨ ਖਿੱਲਰ ਕੇ ਬਾਹਰ ਨੂੰ ਆ ਚੁੱਕਿਆ ਘਰ ਦਾ, ਔਰ ਦੀਵਾਰ ਜਿਹੜੀ ਹੈ ਘਰ ਦੀ ਸਾਰੀ ਇੱਕ ਸਾਈਡ ਦੀ ਜਿਹੜੀ ਹੈ ਡਿੱਗੀ ਹੋਈ ਆ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿੰਨਾ ਦਰਦਨਾਕ ਮੰਜ਼ਰ ਹੋਊਗਾ। ਤਸਵੀਰਾਂ ਦੱਸ ਰਹੀਆਂ ਨੇ ਕਿ ਉਹ ਦੇਖੋ ਪੇੜਾਂ ਦੇ ਪੇੜ ਡਿੱਗੇ ਹੋਏ ਨੇ ਉੱਥੇ, ਔਰ ਧੂਸੀ ਬੰਦ ਜਿਹੜਾ ਵੀ ਉਹ ਵੀ ਬਿਲਕੁਲ ਖਤਮ ਹੋ ਗਿਆ। ਔਰ ਜੇ ਗੱਲ ਕਰਦੇ ਹਾਂ ਉਸ ਪਿੰਡ ਦੇ ਵਿੱਚ ਤਾਂ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਘਰ ਜਿਹੜੇ ਆ ਉਹ ਨੁਕਸਾਨੇ ਗਏ ਆ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪਿੰਡ ਦੇ ਕੁਝ ਲੋਕ ਵੀ ਮੌਜੂਦ ਆ, ਜੇਕਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਦਾ ਕੀ ਕਹਿਣਾ ਇਸ ਸੰਬੰਧ ਵਿੱਚ।
ਅਸੀਂ ਅਸੀਂ ਪਿੰਡ 'ਚ ਪਹੁੰਚੇ ਕਰਾਂਗੇ।
ਸਾਡੇ ਨਾਲ ਇਸ ਵੇਲੇ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਜਿਹੜੇ ਨੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕੀ ਹਾਲਾਤ ਨੇ ਇਸ ਵੇਲੇ, ਰਾਤ ਦਾ ਪਾਣੀ ਦਾ ਕੀ ਮਾਹੌਲ ਸੀ?
ਹਾਲਾਤ ਦੇਖੋ ਜੀ, ਰਾਤ ਫੇਰ ਖੌਫਨਾਕ ਬਣ ਗਏ। ਮੇਰਾ ਖਿਆਲ ਸਾਡੇ ਲੋਕਾਂ ਨੇ ਫੇਰ ਰਾਤ ਜਿਹੜੀ ਜਾ ਕੇ ਕੱਢੀ, ਕਿਉਂਕਿ ਪਾਣੀ ਦਾ ਡਰ ਅੱਗੇ ਹੀ ਬੜਾ ਸੀ। ਇੱਕ ਗੁਰੂ ਮਹਾਰਾਜ ਨੇ ਇਹ ਬੜੀ ਕਿਰਪਾ ਕੀਤੀ ਸੀ ਜਿਹੜੀ ਸਵੇਰੇ ਤੁਸੀਂ ਟੁੱਟੀ ਆ, ਜੇ ਰਾਤ ਟੁੱਟ ਜਾਂਦੀ ਤੁਸੀਂ ਤੇ ਪਿੰਡ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਣਾ ਸੀ। ਤੇ ਹੁਣ ਚਲੋ ਪਿੰਡ ਦੇ ਵਿੱਚ ਪਾਣੀ ਜਿਹੜਾ ਵਾ ਥੱਲੇ ਚਲੇ ਗਿਆ ਵਾ। ਸੰਗਤਾਂ ਨੇ ਦੂਰੋਂ ਦੂਰੋਂ ਜਿਹੜਾ ਵਾ ਬੜਾ ਹਰ ਰਾਸ਼ਨ, ਹਰ ਤਰੀਕੇ ਦੀ ਜਿਹੜੀ ਉਹ ਚੀਜ਼ ਪਹੁੰਚਾਈ ਆ।
ਰਾਤ ਪਾਣੀ ਕਿੰਨਾ ਕੁ ਆਇਆ ਇੱਥੇ, ਕਿੰਨੇ ਕੁ ਫੁੱਟ ਵਧਿਆ?
ਪਾਣੀ ਘੱਟੋ ਘੱਟ ਪੰਜ ਫੁੱਟ ਵੱਧ ਗਿਆ ਸੀ ਜੀ, ਜਿੱਥੇ ਆਪਣਾ ਸਾਡੇ ਪਿੰਡ ਨੂੰ ਬਿਲਕੁਲ ਨਾਲ ਸੜਕ ਜਾਂਦੀ ਆ, ਇਹ ਸਾਰਾ ਸੁੱਕ ਗਿਆ। ਜਿਹੜਾ ਜਿੰਨਾ ਪਾਣੀ ਤੁਸੀਂ ਦੇਖ ਰਹੇ ਹੋ ਪਹਿਲਾਂ ਲਹਿ ਗਿਆ ਸੀ ਸਾਰਾ, ਜਿਹੜਾ ਛੱਬੀ ਤਰੀਕ ਨੂੰ ਆਇਆ ਸੀ, ਪਰ ਇਹ ਰਾਤ ਰਾਤ ਹੀ ਪਾਣੀ ਜਿਹੜਾ ਵਾ ਫੇਰ ਆਇਆ ਵਾ।
ਕੀ ਹਾਲਾਤ ਨੇ ਇਸ ਵੇਲੇ ਪਿੰਡ ਦੇ? ਸਾਹਮਣੇ ਘਰ ਦੇਖ ਰਹੇ ਆ, ਪਿੰਡਾਂ 'ਚ ਵੀ ਪਤਾ ਲੱਗਾ ਵੀ ਜਿਹੜਾ ਬਹੁਤ ਸਾਰੇ ਜਿਹੜੇ ਮਜ਼ਦੂਰ ਵਰਗ ਦੇ ਲੋਕ ਆ ਉਹਨਾਂ ਦੇ ਘਰ ਡਿੱਗ ਚੁੱਕੇ ਨੇ, ਬਹੁਤ ਸਾਰਾ ਨੁਕਸਾਨ ਹੋਇਆ।
ਮਜ਼ਦੂਰ ਵਰਗ ਵੀ ਹੈਗੇ ਜੀ, ਸਾਡੇ ਜੱਟ ਭਰਾ ਵੀ ਜਿਹੜੇ ਆ, ਉਹਨਾਂ ਨੇ ਉਹ ਵੀ ਦਿਹਾੜੀਦਾਰੀ ਕਰਕੇ ਆਪਣਾ ਕਮਰੇ ਕਮਰੇ ਬਣਾਏ ਸੀ। ਕਾਫੀ ਜਿਹੜੇ ਸਾਡੇ ਪਿੰਡ ਕਮਰੇ ਵੀ ਜਿਹੜੇ ਆ ਉਹ ਡਿੱਗੇ ਨੇ। ਇਹ ਕੋਠੀ ਵੀ ਤੁਸੀਂ ਦੇਖ ਰਹੇ ਵੀ ਡਿੱਗੀ ਆ। ਹੋਰ ਗਰੀਬ ਬੰਦੇ ਜਿਹੜੇ ਉਹਨਾਂ ਦੇ ਘਰ ਬਹਿ ਵੀ ਗਏ ਨੇ ਤੇ ਕੋਠੀ ਵੀ ਡਿੱਗੀ। ਉਹਨਾਂ ਨੂੰ ਸਾਨੂੰ ਇਹ ਸਤਾਉਣ ਡਿਆ ਵੀ ਉਹਨਾਂ ਦੇ ਜਿਹੜੇ ਘਰ ਵਗੈਰਾ ਠੀਕ ਕਰਨੇ ਉਹ ਕਿਹੜੇ ਤਰੀਕੇ ਨਾਲ ਕਰਨੇ ਆ। ਚਲੋ ਗੁਰੂ ਮਹਾਰਾਜ ਬੜੀ ਕਿਰਪਾ ਵਾਲਾ ਵਾ, ਉਹ ਹਰ ਰਾਹ ਕੱਢ ਲੈਂਦਾ ਵਾ, ਠੀਕ ਕਰਨ ਲਈ ਕਰੇਗਾ। ਤੁਸੀਂ ਆਪਣਾ ਜਦੋਂ ਪਾਣੀ ਅਜੇ ਚੜ੍ਹਦਾ ਸੀ ਉਦੋਂ ਰਾਤ ਤੁਸੀਂ ਸਾਰੇ ਪੱਤਰਕਾਰ, ਡੀਸੀ ਸਾਹਿਬ, ਸਾਡੇ ਮੰਤਰੀ ਸਾਹਿਬ ਇੱਥੇ ਹੀ। ਫਿਰ ਅਸੀਂ ਕਿਉਂਕਿ ਪਾਣੀ ਸਾਡੇ ਤੇ ਪਾਣੀ ਆ ਗਿਆ, ਅਸੀਂ ਸੁਣ ਰਹੇ ਹਾਂ ਤੁਸੀਂ ਤੋਂ ਵੀ ਅਗਲੇ ਬੰਨੇ ਵੀ ਤੁਸੀਂ ਟੁੱਟ ਗਈ, ਹੁਣ ਨਿਕਲ ਚਲੋ। ਤੁਹਾਡੀ ਵੀ ਬੜੀ ਮਿਹਰਬਾਨੀ ਹੈ ਜਿਹੜਾ ਤੁਸੀਂ ਪਾਣੀ ਦੇ ਵਿੱਚ ਵੀ ਚਲੋ ਆ ਕੇ ਪਤਾ ਸਾਡਾ ਲੈਂਦੇ ਰਹੇ ਹੋ ਜੀ।
ਜੇ ਗੱਲ ਕਰਦੇ ਹਾਂ ਆਪਾਂ ਇੱਥੋਂ ਸਟਾਰਟਿੰਗ ਹੈ, ਇਹ ਪਿੰਡ ਉਹ ਆ ਜਿੱਥੇ ਅੰਮ੍ਰਿਤਸਰ ਦਾ ਪਹਿਲਾ ਪਿੰਡ ਆ ਔਰ ਇੱਥੋਂ ਪਾਣੀ ਆਉਣਾ ਸਟਾਰਟ ਹੋਇਆ। ਇਹ ਤਬਾਹੀ ਇੱਥੋਂ ਸ਼ੁਰੂ ਹੋਈ ਅੰਮ੍ਰਿਤਸਰ ਦੀ ਸਾਰੀ। ਮੰਜ਼ਰ ਕੀ ਸੀ ਉਸ ਸਮੇਂ ਦਾ?
ਮੰਜ਼ਰ ਤੇ ਬਹੁਤ ਖਤਰਨਾਕ ਸੀ ਜੀ। ਜਦੋਂ ਆਪਣਾ ਪਾਣੀ ਆਇਆ ਉਦੋਂ ਤਾਂ ਇਉਂ ਲੱਗਦਾ ਸੀ ਸਾਨੂੰ ਵੀ ਆਪਣਾ ਮੇਰੇ ਖਿਆਲ ਕੋਈ ਬਚਣਾ ਨਹੀਂ ਆ, ਪਰ ਸਾਡੇ ਪਿੰਡ ਸੰਤ ਬਾਬਾ ਸਰੈਣ ਸਿੰਘ ਦੀ ਭੂਰੀ ਵਾਲੇ ਬਾਬਾ ਬੁੱਢਾ ਸਾਹਿਬ ਦੀ ਉਹਨਾਂ ਨੇ ਜਾ ਕੇ ਸਮਾਧ ਤੇ ਸਾਰੀ ਸੇਵਾ ਕੀਤੀ, ਉਹਨਾਂ ਦੀ ਕਿਰਪਾ ਵਾ। ਇੱਥੇ ਪੀਰਾਂ ਦੀ ਜਗ੍ਹਾ ਬੜੀ ਪੁਰਾਣੀ ਆ, ਉਹ ਵੀ ਉਹਨਾਂ ਦੇ ਬ੍ਰਦਰ ਹੀ, ਉਹਨਾਂ ਦੀ ਕਿਰਪਾ ਹੋਣ ਕਰਕੇ ਅੱਜ ਦੇ ਦਿਨ ਇੱਥੇ ਜਿਹੜੀ ਹੈ ਬੜੀ ਭਾਰੀ ਸਿੰਝ ਲੱਗਦੀ ਸੀ ਇਲਾਕੇ ਸਾਰੇ ਨੂੰ ਪਤਾ ਵਾ, ਬਹੁਤ ਦੂਰੋਂ ਦੂਰੋਂ ਬੜੇ ਬੜੇ ਪਹਿਲਵਾਨ ਆਉਂਦੇ ਸੀ। ਸਾਡਾ ਪਿੰਡ ਜਿਹੜਾ ਵਾ ਬੜੀ ਮਤਲਬ ਧੂਮ ਧਾਮ ਦੇ ਨਾਲ ਬੜਾ ਖਰਚਾ ਕਰਕੇ ਦਸ ਬਾਰਾਂ ਲੱਖ ਰੁਪਈਆ ਲਾ ਕੇ ਪਹਿਲਵਾਨ ਕਬੱਡੀਆਂ ਵਗੈਰਾ ਜੋ ਘੋਲ ਕਰੋ, ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਕਰਾਉਂਦੇ ਸਾਂ। ਤੇ ਚਲੋ ਮਹਾਰਾਜ ਨੂੰ ਜੋ ਮਨਜ਼ੂਰ ਸੀ ਉਹੀ ਹੋ- ਹੋਣਾ ਸੀ। ਤੇ ਸ- ਆਪਣਾ ਮੈਂ ਹੁਣ ਸਰਕਾਰ ਨੂੰ ਤੇ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਦੋਵੇਂ ਬੰਨੇ ਪਿੰਡਾਂ ਤੋਂ ਅ, ਅ, ਆਪਣਾ ਜਿਹੜਾ ਰਸਤਾ ਵਾ ਦੋਵੇਂ ਬੰਨੇ ਟੁੱਟ ਗਿਆ ਵਾ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਸੰਪਰਕ ਟੁੱਟਾ ਹੋਇਆ ਵਾ। ਇੱਕ ਨਿੱਕੀ ਜਿਹੀ ਮਾਛੀ ਵਾਲ ਥਾਣੀ ਗਲੀ, ਉੱਥੋਂ ਦੀ ਸਾਰੇ ਲੰਘ ਲੁੰਘ ਕੇ ਆਉਂਦੇ ਨੇ। ਇਹ ਅਪੀਲ ਕਰਨੀ ਚਾਹੁੰਦਾ ਵੀ ਸੰਗਤਾਂ ਨੂੰ ਵੀ ਤੇ ਕਾਰ ਸੇਵਾ ਵਾਲਿਆਂ ਨੂੰ ਚਾਹੇ ਹੋਰ, ਇਹ ਸਾਡਾ ਜਿਹੜਾ ਬੰਨ ਬੰਨ ਜਾਵੇ ਤੇ ਆਪਣਾ ਜਿਹੜਾ ਸਾਡਾ ਪਿੰਡ ਦੀ ਆਵਾਜਾਈ ਜਿਹੜੀ ਉਹ ਚੱਲ ਸਕੇ ਜੀ।
ਪਾਣੀ ਦੀ ਪ੍ਰੈਸ਼ਰ ਦੇਖ ਸਕਦੇ ਹਾਂ, ਬਹੁਤ ਤੇਜ਼ ਹੈ। ਪਹਿਲਾਂ ਵੀ ਇਦਾਂ ਸੀਗਾ ਕਿ ਇਹ ਰਾਤ ਦਾ ਸਵੇਰ ਦਾ ਹੈ?
ਨਹੀਂ, ਸਵੇਰ ਦਾ ਇਹ ਬਿਲਕੁਲ ਸੁੱਕ ਗਿਆ ਜੀ। ਇੱਥੋਂ ਮਾੜਾ ਮੋਟਾ ਵਿੱਚੋਂ ਦੀ ਲੋਕ ਲੰਘਣ ਡੈ ਪਏ ਸੀ, ਆਪਣਾ ਅ, ਅ, ਗੋਡੇ ਗੋਡੇ ਪਾਣੀ ਜਿਹਾ ਇੰਨਾ ਕੁ ਰਹਿ ਗਿਆ ਸੀ, ਪਰ ਹੁਣ ਤੁਸੀਂ ਵੇਖ ਰਹੇ ਹੋ, ਹੁਣ ਤੇ ਕੋਈ ਲੰਘ ਹੀ ਨਹੀਂ ਸਕਦਾ, ਫੇਰ ਉਸੇ ਤਰ੍ਹਾਂ ਹੀ ਛੱਲਾਂ ਮਾਰ ਰਿਹਾ ਵਾ ਜੀ।
ਆਹ ਸਾਹਮਣੇ ਦੇਖ ਰਹੇ ਆ ਸੜਕ ਸੀਗੀ, ਸੜਕ ਦਾ ਹਾਲ ਕੀ ਹੋ ਗਿਆ, ਕਿੰਨੇ ਕਿੰਨੇ ਫੁੱਟ ਡੂੰਘੀ ਸੜਕ ਜਿਹੜੀ ਉਹ ਗਾਇਬ ਹੋ ਗਈ।
ਸਰ, ਸੜਕ ਤੁਸੀਂ ਤੋੜ ਤੱਕ ਹੀ ਦੇਖਿਓ, ਮੈਂ ਨਾ ਵੀ ਪਤਾ ਨਹੀਂ ਕਿਹੜੇ ਆਪਣਾ ਪਾਣੀ ਦੇਵਤਾ ਉਹ ਕਿੱਡੀਆਂ ਕਿੱਡੀਆਂ ਮਸ਼ੀਨਾਂ ਨੇ, ਆਪਾਂ ਕਿੱਡੀਆਂ ਮਸ਼ੀਨਾਂ ਲਾਉਂਦੇ, ਇਹ ਨਹੀਂ ਟੁੱਟਦੀ, ਇਹ ਤੇ ਮਿੰਟ ਚੋਂ ਦੀ ਸਾਰੀਆਂ ਤੋੜ ਦਿੱਤੀਆਂ ਨੇ। ਇਹ ਤੇ ਮਹਾਰਾਜ ਨੂੰ ਪਤਾ ਵੀ ਉਹਦੇ ਆਪਣਾ ਪਾਣੀ ਦੇਵਤਾ ਨੂੰ ਚਾਹੇ ਪਤਾ ਵੀ ਕੀ ਕੀ ਵਿੱਚ ਆਉਂਦਾ ਵਾ, ਉਹ ਬੜੇ ਬੜੇ ਦਰਖਤ ਤੋੜ ਦਿੰਦਾ ਜੀ। ਆਪਣਾ ਸਾਰਾ ਕੁਝ ਤੁਹਾਡੇ ਸਾਹਮਣੇ ਵੇਖੋ, ਪਿੰਡ ਦਾ ਕਿੰਨਾ ਨੁਕਸਾਨ ਹੋਇਆ ਵਾ। ਸਰਕਾਰਾਂ ਹੀ ਇਹ ਵੀ ਅਪੀਲ ਕਰਨਾ ਚਾਹੁੰਦਾ ਵੀ ਸਾਡਾ ਬਾਰਡਰ ਬੈਲਟ ਆ ਜਿਹੜੀ, ਇਹ ਗੰਨਾ ਬਹੁਤ ਲਾਉਂਦੇ ਆ, ਪਰ ਸਰਕਾਰਾਂ ਜਿਹੜੀਆਂ ਗੰਨੇ ਦਾ ਵਾ ਕੁਝ ਨਹੀਂ ਦਿੰਦੇ ਜੀ।
ਸੋ ਇਹ ਤੁਹਾਨੂੰ ਉਹ ਪਿੰਡ ਦਿਖਾ ਰਹੇ ਹਾਂ ਜਿਹੜਾ ਪਹਿਲਾ ਪਿੰਡ ਸੀਗਾ ਜਿੱਥੋਂ ਜਿਹੜੀ ਇਹ ਤਬਾਹੀ ਦੇ ਮੰਜ਼ਰ ਦੀ ਸ਼ੁਰੂਆਤ ਹੋਈ। ਅੰਮ੍ਰਿਤਸਰ ਤਹਿਸੀਲ ਦਾ ਇਹ ਸਭ ਤੋਂ ਪਹਿਲਾ ਪਿੰਡ ਆ ਔਰ ਅੰਮ੍ਰਿਤਸਰ ਦਾ ਵੀ ਇਹ ਪਹਿਲਾ ਪਿੰਡ ਹੈ। ਔਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਜਿਹੜਾ ਪਾਣੀ ਦਾ ਪ੍ਰੈਸ਼ਰ ਵੀ ਬਹੁਤ ਤੇਜ਼ ਹੈ। ਰਾਤ ਜਿਹੜਾ ਸਰਪੰਚ ਸਾਹਿਬ ਦੇ ਦੱਸਣ ਮੁਤਾਬਕ ਜਿਹੜਾ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਜਿਸ ਕਰਕੇ ਜਿਹੜਾ ਸੀਗਾ ਇੰਨਾ ਨੁਕਸਾਨ ਹੋ ਗਿਆ ਹੈ ਔਰ ਹੁਣ ਫਿਰ ਪਾਣੀ ਜਿਹੜਾ ਬਹੁਤ ਤੇਜ਼ ਹੋ ਗਿਆ ਹੈ। ਔਰ ਇਹ ਅ, ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਅਜਨਾਲਾ ਤੋਂ ਸ਼ਾਹ ਸ਼ਰਮਾ ਰਿਪੋਰਟ, Dainik Savera ਟੀਵੀ।